ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋਏ ਹੋ Akhar ਦੇ ਨਾਲ ਤੇ ਮੇਰੇ ਨਾਲ ਇਸ ਵੇਲੇ ਗੱਲਬਾਤ ਕਰਨ ਦੇ ਲਈ ਸਵੈਮਾਣ ਸਿੰਘ ਫੋਨ ਕਾਲ ਤੇ ਮੌਜੂਦ ਨੇ। ਡਾਕਟਰ ਸਾਹਿਬ ਬਾਰੇ ਆਪਾਂ ਸਾਰੇ ਜਾਣਦੇ ਹਾਂ, ਪੂਰਾ ਪੰਜਾਬ ਜਾਣਦਾ ਹੈ, ਪਰ ਇੱਕ ਮਸਲੇ ਤੇ ਹੋਰ ਤੇ ਵੀ ਪੰਜਾਬ ਦਾ ਧਿਆਨ ਹੈ, ਉਹ ਹੈ ਉਸ ਨੌਜਵਾਨ ਦਾ ਮਸਲਾ ਜਿਹਦੇ ਤੋਂ ਮੈਂ ਕਹੂੰਗਾ ਜਿਹਦੀ ਮਾੜੀ ਕਿਸਮਤ ਕਿ ਉਹਨੂੰ ਦਿਮਾਗ 'ਚ ਕੀ ਆਇਆ ਵੀ ਉਹਨੇ ਉਹ ਗਲਤ ਟਰਨ ਲਿਆ, ਤੇ ਉਹਨਾਂ ਵਿਚਾਰਿਆਂ ਦੀ ਵੀ ਮਾੜੀ ਕਿਸਮਤ ਜਿਨ੍ਹਾਂ ਤਿੰਨ ਜੀਆਂ ਦੀ ਮੌਤ ਹੁੰਦੀ ਹੈ। ਪਰ ਇਹ ਗੱਲ ਇੱਥੇ ਨਹੀਂ ਠਹਿਰਦੀ, ਇਹਦੇ ਪ੍ਰਭਾਵ ਸਾਡੀ ਪੂਰੀ ਕਮਿਊਨਿਟੀ ਤੇ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਕੀ ਪੈਣੇ ਆ, ਇਹਦੀ ਗੱਲ ਡਾਕਟਰ ਸਵੈਮਾਣ ਸਿੰਘ ਨਾਲ ਕਰਦੇ ਆ। ਡਾਕਟਰ ਸਾਹਿਬ, ਅਸੀਂ ਤਾਂ ਬਹੁਤ ਦੂਰ ਬੈਠੇ ਆ, ਤੁਸੀਂ ਨੇੜੇ ਬੈਠੇ ਹੋ ਅਮਰੀਕਾ 'ਚ, ਕਿੱਥੇ ਖੜਾ ਇਹ ਮਸਲਾ? ਕਿਉਂਕਿ ਮੈਂ ਤਾਂ ਕੁਛ ਕੁ ਤੁਹਾਡੇ ਪੇਜ ਦੇਖੇ ਅਮਰੀਕਾ ਦੇ, ਲੋਕ ਨਫ਼ਰਤ ਦੀ ਨਜ਼ਰ ਨਾਲ ਵੱਧ ਦੇਖ ਰਹੇ ਆ ਇਸ ਮਸਲੇ ਨੂੰ। ਤੁਸੀਂ ਦੱਸੋ ਥੋੜਾ ਜਿਹਾ।
ਹਾਂ ਨਵਰੀਤ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ, ਤੁਸੀਂ ਇਹ ਮਸਲਾ ਜਿਹੜਾ ਚੁੱਕਿਆ। ਹਾਂ, ਪੰਜਾਬੀ ਤੁਹਾਨੂੰ ਸਾਰੇ ਵੇਖਦੇ ਆ ਔਰ ਤੁਸੀਂ ਇਹ ਜਿਹੜੀ ਇੰਟਰਵਿਊ ਦੇ ਹਿਸਾਬ ਨਾਲ ਇਸ ਮਸਲੇ ਨੂੰ ਲੋਕਾਂ ਤੱਕ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੇ ਹੋ, ਬਹੁਤ ਧੰਨਵਾਦ ਤੁਹਾਡਾ। ਵੀਰ, ਗੱਲ ਐ ਆ, ਮੈਂ ਵੀ ਜ਼ਿਆਦਾ ਨਹੀਂ ਗੌਰ ਕੀਤਾ ਸੀ, ਮੈਂ ਕਿਹਾ ਯਾਰ ਇੱਕ ਐਕਸੀਡੈਂਟ ਹੋ ਗਿਆ, ਜਾਨਾਂ ਗਈਆਂ, ਬਹੁਤ ਦੁੱਖ ਹੋਇਆ। ਪਰ ਅੱਜ ਨਾ ਮੈਂ ਜਦੋਂ ਆਪਣੇ ਕੇਸ ਕਰਕੇ ਹਸਪੀਟਲ ਚੋਂ ਨਿਕਲ ਰਿਹਾ ਤੇ ਟੀਵੀ ਦੇ ਉੱਤੇ ਉਸ ਬੱਚੇ ਦੀ, ਉਸ ਨੌਜਵਾਨ ਦੀ ਮੈਂ ਫੋਟੋ ਵੇਖੀ ਇੱਥੋਂ ਦੇ ਅਮਰੀਕਨ ਮੀਡੀਆ ਚੈਨਲ ਦੇ ਉੱਤੇ, ਤੇ ਉਹ ਬੱਚਾ ਏਦਾਂ ਮਤਲਬ ਡਰਿਆ ਪਿਆ ਸੀ ਉਹ ਨੌਜਵਾਨ ਕਿ ਜਿੱਦਾਂ ਨਾ ਪਤਾ ਨਹੀਂ ਕੋਈ ਉਹਨੇ ਕਿੱਡਾ ਕੁ ਵੱਡਾ ਗੁਨਾਹ ਕਰਤਾ ਹੁੰਦਾ ਜਾਂ ਕਿੱਡਾ ਕੁ ਵੱਡਾ ਉਹ ਕੋਈ ਟੈਰਰਿਸਟ ਹੁੰਦਾ, ਏਦਾਂ ਉਹਨੂੰ ਉਹ ਇੱਥੋਂ ਦੀ ਸਰਕਾਰ ਟਰੀਟ ਕਰਨ ਡਈ ਹੈ। ਮੈਨੂੰ ਬੜਾ ਦੁੱਖ ਹੋਇਆ। ਫਿਰ ਮੈਂ ਜਾ ਕੇ ਜਦੋਂ ਵੇਖਿਆ, ਪਤਾ ਲੱਗਾ ਕਿ ਉਹਦੇ ਕੋਲ ਤੇ ਵਕੀਲ ਵੀ ਨਹੀਂ ਹੈਗਾ। ਮੈਂ ਇੰਨਾ ਹੈਰਾਨ ਹੋਇਆ ਔਰ ਇਹ ਸਾਡੇ ਲਈ ਕਿੱਡੀ ਮਾੜੀ ਗੱਲ ਆ ਕਿ ਇੱਕ ਨੌਜਵਾਨ ਇੱਥੇ ਉਹਨੂੰ ਮਤਲਬ ਇੱਕ ਮੋਹਰਾ ਬਣਾਇਆ ਪਿਆ ਇੱਥੋਂ ਦੀ ਜਿਹੜੀਆਂ ਸਰਕਾਰਾਂ ਨੇ, ਇੱਥੋਂ ਦਾ ਜਿਹੜਾ ਪੋਲੀਟੀਕਲ ਸਿਸਟਮ ਹੈ, ਤੇ ਉਹ ਵਿਚਾਰੇ ਕੋਲ ਇੱਕ ਵਕੀਲ ਵੀ ਨਹੀਂ ਹੈਗਾ। ਇੱਥੋਂ ਦੀ ਸਰਕਾਰ ਉਹਨੂੰ 50-50 ਸਾਲ ਦੀ ਜੇਲ੍ਹ ਦੇ ਵਿੱਚ ਭੇਜਣ ਦੀਆਂ ਗੱਲਾਂ ਕਰ ਰਹੀਆਂ ਤੇ ਉਸ ਬੱਚੇ ਕੋਲ, ਉਸ ਨੌਜਵਾਨ ਕੋਲ ਕੋਈ ਵਕੀਲ ਵੀ ਨਹੀਂ ਹੈਗਾ ਆਪਣੀ ਗੱਲ ਅੱਗੇ ਰੱਖਣ ਨੂੰ। ਔਰ ਮੈਂ ਹਰ ਇੱਕ ਪੰਜਾਬੀ ਨੂੰ ਇੱਕ ਗੱਲ ਦੱਸਣਾ ਚਾਹੁੰਦਾ, ਤੁਸੀਂ ਸਾਰੇ ਜਿਹੜੇ ਗੱਡੀਆਂ ਚਲਾਉਂਦੇ ਹੋ ਯਾਰ, ਕਿੰਨੀਆਂ ਗਲਤੀਆਂ ਆਪਣੇ ਕੋਲ ਰੋਜ਼ ਹੁੰਦੀਆਂ, ਰੋਜ਼ ਸਾਡੇ ਕੋਲ ਗਲਤੀਆਂ ਹੁੰਦੀਆਂ, ਰੋਜ਼ ਐਕਸੀਡੈਂਟ ਹੁੰਦੇ ਆ, ਰੋਜ਼ ਐਕਸੀਡੈਂਟਾਂ 'ਚ ਜਾਨਾਂ ਜਾਂਦੀਆਂ।
ਜੀ
ਅਸੀਂ ਇਹ ਗੱਲ ਨੂੰ ਇਹ ਨਹੀਂ ਕਹਿੰਦੇ ਕਿ ਐਕਸੀਡੈਂਟ ਹੋਇਆ ਕੋਈ ਚੰਗੀ ਗੱਲ ਆ, ਕਿਸੇ ਦੀ ਜਾਨ ਜਾਣੀ ਬਹੁਤ ਦੁੱਖ ਆ, ਸਾਡੇ ਤੋਂ ਵੱਧ ਕਿਸੇ ਨੂੰ ਇਹ ਚੀਜ਼ ਦਾ ਦੁੱਖ ਨਹੀਂ ਹੋ ਸਕਦਾ ਇੱਕ ਡਾਕਟਰ ਹੋਣ ਦੇ ਨਾਤੇ। ਪਰ ਇੱਕ ਐਕਸੀਡੈਂਟ ਇੱਕ ਐਕਸੀਡੈਂਟ ਹੁੰਦਾ, ਇੱਕ ਐਕਸੀਡੈਂਟ ਕੋਈ ਗੁਨਾਹ ਨਹੀਂ ਹੁੰਦਾ। ਔਰ ਖਾਸ ਕਰਕੇ ਉਹ ਨੌਜਵਾਨ ਦੀ ਜੇ ਤੁਸੀਂ ਵੀਡੀਓ ਵੇਖੋਗੇ, ਬੜੇ ਧਿਆਨ ਨਾਲ ਉਹ ਜਿਹੜੀ ਟਰਨ ਲੈਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਿੱਛੋਂ ਤੇਜ਼ ਗੱਡੀ ਆ ਕੇ ਉਹਦੇ ਵਿੱਚ ਵੱਜੀ ਜਿਹਨੇ ਬ੍ਰੇਕਾਂ ਵੀ ਨਹੀਂ ਲਾਈਆਂ। ਹੋ ਸਕਦਾ, ਕੁਛ ਨਹੀਂ ਪਤਾ, ਉਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਕਿ ਉਸ ਗੱਡੀ ਜਿਹੜੀ ਚਲਾ ਰਹੇ ਸੀ ਉਹਨਾਂ ਦੀ ਵੀ ਇਨਵੈਸਟੀਗੇਸ਼ਨ, ਕਿਉਂ ਨਹੀਂ ਬ੍ਰੇਕਾਂ ਲੱਗੀਆਂ, ਕਿ ਉਹ ਜਿਹੜੀ ਸੜਕ ਦੇ ਵਿੱਚ ਕੋਈ ਖਰਾਬੀ ਆ ਜਾਂ ਉੱਥੋਂ ਦੀ ਜਿਹੜੀ ਵਿਜ਼ਿਬਿਲਟੀ ਦੇ ਵਿੱਚ ਕੋਈ ਖਰਾਬੀ ਆ। ਸਾਰਾ ਦੋਸ਼ ਇੱਕ ਉਸ ਨੌਜਵਾਨ ਟਰੱਕ ਡਰਾਈਵਰ, ਜਿਹੜਾ ਇੱਕ ਸਰਦਾਰ ਵੀ ਆ, ਜਿਹੜਾ ਇੱਕ ਪੰਜਾਬੀ ਵੀ ਆ, ਜਿਹੜਾ ਇੱਕ ਇਮੀਗ੍ਰੈਂਟ ਵੀ ਆ, ਜਿਹੜਾ ਵਿਚਾਰਾ ਇੱਕ ਆਪਣੀ ਜਿਹੜੀ ਇੱਕ ਮਾੜੀ ਜ਼ਿੰਦਗੀ ਛੱਡ ਕੇ ਇੱਕ ਨਵੀਂ ਜ਼ਿੰਦਗੀ, ਇੱਕ ਬੈਟਰ ਜ਼ਿੰਦਗੀ ਲਈ ਅਮਰੀਕਾ ਆਇਆ ਸੀ। ਅੱਜ।
ਉਹਨੂੰ ਇੱਦਾਂ ਟਰੀਟ ਕਰ ਰਹੇ ਆ ਜਿੱਦਾਂ ਕੋਈ ਅੱਤਵਾਦੀ ਆ। ਸੋ ਮੈਂ ਤੇ ਅੱਜ ਇਸੇ ਲਈ ਇਸ ਚੀਜ਼ ਦੇ ਲੋਕਾਂ ਦਾ ਧਿਆਨ 'ਚ ਲੈ ਕੇ ਆ ਰਿਹਾ ਕਿ ਬੜੀ ਜ਼ਰੂਰੀ ਆ ਕਿ ਸਾਡੀ ਕਮਿਊਨਿਟੀ ਇਕੱਠੀ ਹੋਵੇ, ਇਕੱਠੀ ਹੋ ਕੇ ਇਸ ਨੌਜਵਾਨ ਨੂੰ ਵੇਖੋ, ਅਸੀਂ ਇਹ ਨਹੀਂ ਕਹਿੰਦੇ ਕਿ ਜੋ ਗੁਨਾਹ ਹੋਇਆ, ਜਿਹੜਾ ਐਕਸੀਡੈਂਟ ਹੋਇਆ, ਉਹਦੀ ਇਹਨੂੰ ਸਜ਼ਾ ਨਾ ਮਿਲੇ, ਪਰ ਇੰਨੀ ਸਜ਼ਾ ਨਾ ਮਿਲ ਜੇ ਕਿ ਜਿੱਦਾਂ ਕੋਈ ਇਹਨੇ ਕੋਈ ਅਪਰਾਧ, ਕੋਈ ਅੱਤਵਾਦੀ, ਕੋਈ ਇਹੋ ਜਿਹੀ ਚੀਜ਼ ਕੀਤੀ ਹੋਵੇ ਜਿਹੜੇ ਹਿਸਾਬ ਨਾਲ ਇੱਥੋਂ ਦਾ ਪੋਲੀਟੀਕਲ ਸਿਸਟਮ ਇਸ ਵੇਲੇ ਇਹਨੂੰ ਟਰਾਇਲ ਕਰ ਰਿਹਾ।
ਜੀ ਡਾਕਟਰ ਸਾਹਿਬ, ਠੀਕ ਆ, ਤੁਹਾਡੀਆਂ ਕਈ ਗੱਲਾਂ ਨਾਲ ਤਾਂ ਮੈਂ ਸਹਿਮਤ ਹਾਂ, ਪਰ ਇਹ ਵੀ ਸੱਚ ਆ ਕਿ ਜਦੋਂ ਅਸੀਂ ਕਿਸੇ ਵੀ ਥਾਂ ਦੇ ਉੱਤੇ ਹੋਗੇ ਤੇ ਸਾਨੂੰ ਜੇ ਕੋਈ ਕੰਮ ਨਹੀਂ ਆਉਂਦਾ ਅਸੀਂ ਉਹ ਵੀ ਕਹਿ ਦਈਏ, ਜੇ ਅਸੀਂ ਸਾਈਨ ਬੋਰਡ ਵੀ ਨਹੀਂ ਪੜ੍ਹ ਪਾ ਰਹੇ ਤੇ ਜੇ ਅਸੀਂ ਇਹ ਵੀ ਆ ਵੀ ਸਾਨੂੰ ਦਿੱਕਤ ਹੈ, ਅੰਗਰੇਜ਼ੀ ਦੇ ਵਿੱਚ ਵੀ ਦਿੱਕਤ ਆ, ਤਾਂ ਕੋਈ ਹੋਰ ਕੰਮ ਵੀ ਇੱਥੇ ਜ਼ਾਹਿਰ ਤੌਰ ਤੇ ਅਮਰੀਕਾ 'ਚ ਹੋਊਗਾ। ਉਹ ਕੰਪਨੀਆਂ ਜਿਨ੍ਹਾਂ ਨੇ ਹਾਇਰ ਕੀਤਾ ਇਸ ਮੁੰਡੇ ਨੂੰ, ਮੈਨੂੰ ਉਹਨਾਂ ਦਾ ਵੀ ਕਸੂਰ ਲੱਗਦਾ। ਚਲੋ ਇਹਦਾ ਤਾਂ ਹੈਗਾ ਹੀ ਹੈਗਾ, ਇਹ ਤਾਂ ਆਪਾਂ ਹੈ, ਪਰ ਹੁਣ ਮਸਲੇ ਦੇ ਉੱਤੇ ਜੇ ਆਪਾਂ ਇੱਥੇ ਜੇ ਖੜ ਗਏ, ਹੋ ਕੀ ਸਕਦਾ ਕੀ ਕਮਿਊਨਿਟੀ, ਕਿਉਂਕਿ ਹੁਣ ਟਾਰਗੇਟ ਤਾਂ ਹੋ ਰਹੀ ਆ, ਸਾਰੀ ਕਮਿਊਨਿਟੀ ਹੀ ਹੋ ਰਹੀ ਹੈਗੀ ਅਮਰੀਕਾ ਦੇ ਵਿੱਚ। ਉਸ ਪਰਿਵਾਰ ਦੇ ਨਾਲ ਜਿਹੜਿਆਂ ਦੀ ਮੌਤ ਹੋਈ ਆ, ਕੋਈ ਉੱਥੇ ਵੀ ਗਿਆ, ਕਿਸੇ ਨੇ ਉੱਥੇ ਵੀ ਕੋਈ ਸਾਂਤਵਨਾ, ਕੋਈ ਉਹਨਾਂ ਨੂੰ ਹਮਦਰਦੀ ਆਪਣੇ ਵੱਲੋਂ ਭੇਂਟ ਕੀਤੀ ਜਾ ਰਹੀ ਆ? ਕਿਉਂਕਿ ਜੇ ਕੁਝ ਹੋ ਰਿਹਾ ਇਹਨੂੰ ਵਧਣ ਤਾਂ ਨਹੀਂ ਦਿੱਤਾ ਜਾ ਸਕਦਾ। ਇੰਨੀ ਹੇਟ, ਇੰਨੀ ਨਫ਼ਰਤ ਨੂੰ ਜੇ ਅਸੀਂ ਵਧਣ ਦੇਤਾ ਤੇ ਇਹਦੇ ਰਿਜ਼ਲਟ ਵੀ ਤਾਂ ਆਉਣ ਵਾਲੇ ਭਵਿੱਖ 'ਚ ਫਿਰ ਮਾੜੇ ਨਿਕਲ ਸਕਦੇ ਆ ਜੀ ਸਾਡੇ ਲਈ।
ਜਿਹੜੀ ਗੱਲ ਤੂੰ ਨਵਰੀਤ ਕੀਤੀ ਹੈ ਨਾ ਕਿ ਸਾਈਨ ਬੋਰਡ ਨਹੀਂ ਪੜ੍ਹ ਪਾਏ, ਮੇਰੀ ਗੱਲ ਸੁਣੋ ਮੇਰਾ ਵੀਰ, ਬਾਹਰਲੇ ਦੇਸ਼ ਦੇ ਵਿੱਚ ਜਦੋਂ ਤੁਹਾਡੇ ਆਲੇ ਦੁਆਲੇ 10 ਗੋਰੇ ਇਕੱਠੇ ਹੋ ਜਾਣ, ਮਤਲਬ ਕਿ ਵੱਡੇ ਵੱਡੇ ਸਰੀਰਾਂ ਦੇ, ਤੇ ਤੁਹਾਨੂੰ ਆ ਕੇ ਅੰਗਰੇਜ਼ੀ 'ਚ ਪੁੱਛਣ ਲੱਗ ਪੈਣ ਕਿ ਆਹ ਦੱਸ, ਆਹ ਦੱਸ, ਉਹ ਦੱਸ, ਤੁਹਾਡੇ ਹੱਥੋਂ ਹਜੇ ਹੁਣੇ ਹੀ ਏਡਾ ਵੱਡਾ ਐਕਸੀਡੈਂਟ ਹੋਇਆ ਹੋਵੇ ਤੇ ਅੱਧੀਆਂ ਚੀਜ਼ਾਂ ਤੇ ਬੰਦਾ ਉਦਾਂ ਹੀ ਭੁੱਲ ਜਾਂਦਾ। ਇਹ ਵੀ ਗੱਲ ਦਾ ਧਿਆਨ ਰੱਖੋ ਕਿ ਇਸ ਵੇਲੇ ਪ੍ਰੋਪਗੈਂਡਾ ਚੱਲਣ ਦਿਆ ਉਸ ਬੱਚੇ ਦੇ ਖਿਲਾਫ ਕਿ ਉਹਨੂੰ ਇੱਦਾਂ ਪੇਸ਼ ਕਰੋ, ਇਹਨੂੰ ਤੇ ਅੰਗਰੇਜ਼ੀ ਨਹੀਂ ਆਉਂਦੀ, ਇਹਨੂੰ ਸਾਈਨ ਨਹੀਂ ਪੜ੍ਹਨੇ ਆਉਂਦੇ।
ਓਕੇ।
ਜਿਹੜੀ ਗੱਲ ਤੁਸੀਂ ਕੀਤੀ ਹੈ ਟਰੱਕਿੰਗ ਸਕੂਲਾਂ ਦੀ, ਹਾਂ ਸਾਨੂੰ ਇਹ ਚੀਜ਼ ਦਾ ਅਵੇਅਰ ਹੋਣਾ ਪੈਣਾ ਕਿ ਐਵੇਂ ਕਿਸੇ ਦੇ ਲਾਇਸੈਂਸ ਨਹੀਂ ਬਣਨੇ ਚਾਹੀਦੇ।
ਹੂੰ ਹੂੰ
ਉਹ ਫਿਰ ਪਰ ਉਹ ਉਸ ਨੌਜਵਾਨ ਦੀ ਗਲਤੀ ਨਹੀਂ ਆ, ਉਹ ਸਿਸਟਮ ਦੀ ਗਲਤੀ ਆ, ਉਹ ਸਿਸਟਮ ਨੂੰ ਕਰੈਕਟ ਕਰਨ ਦੀ ਲੋੜ ਆ। ਜਿਹੜੀ ਗੱਲ ਤੁਸੀਂ ਕੀਤੀ, ਮੈਂ ਬੜਾ ਹੈਰਾਨ ਹੋਇਆ ਨਵਰੀਤ ਅੱਜ ਜਦੋਂ ਮੈਨੂੰ ਪਤਾ ਲੱਗਾ ਕਿ ਉਸ ਨੌਜਵਾਨ ਕੋਲ ਵਕੀਲ ਵੀ ਨਹੀਂ ਹੈਗਾ।
ਹੂੰ
ਇਹਦਾ ਮਤਲਬ ਉਸਦੀ ਫੈਮਿਲੀ ਜਿਹੜੀ ਪੰਜਾਬ ਦੇ ਵਿੱਚ ਉਹਨਾਂ ਨੂੰ ਪਤਾ ਹੀ ਨਹੀਂ ਕਿ ਕੀ ਹੋ ਰਿਹਾ। ਤੇ ਨਵਰੀਤ ਮੈਂ ਤੈਨੂੰ ਰਿਕੁਐਸਟ ਕਰਦਾ, ਤੂੰ ਮੇਰਾ ਵੀਰ,
ਨਹੀਂ ਫਿਰ ਜਿਹੜੀ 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 ਹਾਂ ਹਾਂਜੀ, ਤੁਸੀਂ ਦੱਸੋ ਫਿਰ। ਹਾਂਜੀ।
ਮੈਂ ਤੁਹਾਨੂੰ ਰਿਕੁਐਸਟ ਕਰਦਾ, ਤੂੰ ਮੇਰਾ ਵੀਰ ਆ, ਮੈਂ ਤੇਰੇ ਤੇ ਟਰਸਟ ਕਰਦਾ, ਮੈਂ ਤੇਰਾ ਕੰਮ ਵੇਖਿਆ ਜਦੋਂ ਮੈਂ ਦਿੱਲੀ ਅੰਦੋਲਨ 'ਚ ਆ, ਮੈਂ ਤੈਨੂੰ ਰਿਕੁਐਸਟ ਕਰਦਾ ਮੇਰੇ ਭਰਾ, ਉਹਨਾਂ ਦੇ ਘਰ ਜਾ, ਉਹਨਾਂ ਨੂੰ ਮੇਰੇ ਵੱਲੋਂ ਇੱਕ ਸੁਨੇਹਾ ਲਾ ਕਿ ਉਹਨਾਂ ਦਾ ਜਿਹੜਾ ਬੱਚਾ ਇਸ ਵੇਲੇ ਬਹੁਤ ਜ਼ਿਆਦੀ ਨਾਜ਼ੁਕ ਘੜੀ ਦੇ ਵਿੱਚ ਆ, ਉਹਦੇ ਕੋਲ ਵਕੀਲ ਨਹੀਂ ਹੈਗਾ, ਉਹਨੂੰ ਉਹ ਡਰਿਆ ਪਿਆ, ਸਾਡੇ ਨਾਲ ਰਾਬਤਾ ਕਰੋ, ਸਾਨੂੰ ਦੱਸੋ ਅਸੀਂ ਕੀ ਕਰ ਸਕਦੇ ਹਾਂ, ਅਸੀਂ ਹਰ ਇੱਕ ਉਹ ਚੀਜ਼ ਕਰਨ ਲਈ ਰੈਡੀ ਹਾਂ।
ਹੂੰ
ਪਰ ਨਵਰੀਤ ਮੈਨੂੰ ਲੱਗਦਾ ਉਹਨਾਂ ਦੇ ਪਰਿਵਾਰ ਨੂੰ ਕਿ ਉਹਨਾਂ ਦੇ ਬੱਚੇ ਦੇ ਉੱਤੇ ਇਸ ਵੇਲੇ ਕੀ ਕੀ ਚੱਲ ਰਿਹਾ। ਸੋ ਪਲੀਜ਼ ਇੱਕ ਮੈਂ ਰਿਕੁਐਸਟ ਕਰਦਾ, ਉਹਨਾਂ ਦੇ ਘਰੇ ਜਾਈਂ, ਸਾਡੇ ਤਰਨ ਤਾਰਨ ਤੋਂ ਆ, ਉਹਨਾਂ ਦਾ ਘਰ ਲੱਭ ਕੇ ਉਹਨਾਂ ਦੇ ਫੈਮਿਲੀ ਤੱਕ ਇਹ ਮੈਸੇਜ ਜ਼ਰੂਰ ਦੇਈਂ ਕਿ ਉਹ ਸਾਨੂੰ ਕੰਟੈਕਟ ਕਰਨ ਤੇ ਸਾਨੂੰ ਦੱਸੋ, ਜੋ ਸਾਨੂੰ ਹੁਕਮ ਲਾਉਣਗੇ ਅਸੀਂ ਉਹ ਕਰਾਂਗੇ, ਪਰ ਇੱਕ ਵਾਰੀ ਉਹਨਾਂ ਨਾਲ ਗੱਲ ਕਰਨਾ ਬਹੁਤ ਜ਼ਰੂਰੀ ਆ। ਮੇਰੀ ਉਹਨਾਂ ਦੇ ਬ੍ਰਦਰ ਦੇ ਨਾਲ ਗੱਲ ਹੋਈ ਆ, ਤਜਿੰਦਰ ਦੇ ਨਾਲ, ਤੇ ਪਰ ਮੈਨੂੰ ਲੱਗਦਾ ਉਹਨਾਂ ਨੂੰ ਪੂਰੀ ਗੱਲ ਦੀ ਸਮਝ ਨਹੀਂ ਆ ਕਿ ਇੱਥੇ ਇਸ ਟਾਈਮ ਤੇ ਜੋ ਹਾਲਾਤ ਨੇ ਉਹ ਕਿੰਨੇ ਨਾਜ਼ੁਕ ਨੇ। ਸੋ ਪਲੀਜ਼ ਉਹਨਾਂ ਤੱਕ ਇਹ ਚੀਜ਼ ਜ਼ਰੂਰ ਮੇਰਾ ਮੈਸੇਜ ਪਹੁੰਚਾਈ ਕਿ ਇਸ ਵੇਲੇ ਜਿਹੜੀ ਇਹ, ਕਿਉਂਕਿ ਉਹਨਾਂ ਕੋਲ, ਮੈਂ ਇਹੋ ਗੱਲ ਕਹਿ ਰਿਹਾ, ਜਿਹਦੇ ਕੋਲ ਵਕੀਲ ਵੀ ਨਹੀਂ ਹੈਗਾ ਉਹ ਕੇਸ ਕਿੱਦਾਂ ਲੜ ਸਕਦਾ?
ਤੁਸੀਂ ਡਾਕਟਰ ਹੋ, ਸ਼ਾਇਦ ਵੱਧ ਸਮਝਦੇ ਹੋ ਬੰਦੇ ਦੀ ਮਾਨਸਿਕ ਅਵਸਥਾ ਨੂੰ, ਪਰ ਇੱਕ ਮੇਰਾ ਆਖਰ ਦੇ ਵਿੱਚ ਇਹ ਆ ਸਵਾਲ ਬਿਲਕੁਲ ਕਿ ਜਿਹੜੀ ਉਹ ਕਹਿ ਰਹੇ ਆ ਕਿ ਇੰਨੇ ਸਾਲ ਦੀ ਸਜ਼ਾ ਹੋ ਗਈ, ਇੰਨੇ ਸਾਲ ਦੀ ਸਜ਼ਾ ਹੋ ਗਈ, ਇੰਨੀ ਜਲਦੀ ਸਜ਼ਾ ਹੋ ਜਾਂਦੀ ਹੈ ਕੇਸਾਂ ਦੇ ਵਿੱਚ? ਇਹ ਕਿ ਇਹ ਵੀ ਝੂਠ ਹੈ?
ਯਾਰ ਇੱਥੇ ਅਮਰੀਕਾ ਦੇ ਵਿੱਚ ਨਾ, ਨਹੀਂ, ਅਮਰੀਕਾ ਦੇ ਵਿੱਚ ਬਹੁਤ ਲੰਬੀ ਲੰਬੀ ਸਜ਼ਾ ਹੋ ਜਾਂਦੀ। ਇੱਥੇ ਤੇ 200 200 ਸਾਲ, 100 100 ਸਾਲ ਵੀ ਸਜ਼ਾ ਸੁਣਾ ਦਿੰਦੇ ਆ। ਤੁਹਾਡੇ ਇੰਡੀਆ ਵਾਂਗੂ ਸਿਸਟਮ ਨਹੀਂ ਇੱਥੇ, ਇੱਥੇ ਹੋ ਜਾਂਦੀ ਆ। ਇਸੇ ਲਈ ਤੇ ਬਹੁਤ ਜ਼ਰੂਰੀ ਆ ਕਿ ਇਹ ਜਿਹੜੀ ਘੜੀ ਆ ਇਹਨੂੰ ਸਮਝਣਾ ਕਿ ਇਹ ਹੋ ਕੀ ਰਿਹਾ। ਇਹ ਸਿਸਟਮ ਇਸ ਨੌਜਵਾਨ ਨੂੰ ਇੱਥੋਂ ਦੀ ਜਿਹੜੀ ਇੱਕ ਪੋਲੀਟੀਕਲ ਲੜਾਈ ਹੈ ਡੈਮੋਕ੍ਰੈਟਿਕ ਪਾਰਟੀ ਦੀ, ਰਿਪਬਲਿਕਨ ਪਾਰਟੀ ਦੀ, ਟਰੰਪ ਵਰਸਸ ਜਿਹੜਾ ਕੈਲੀਫੋਰਨੀਆ ਦਾ ਗਵਰਨਰ ਆ ਵਰਸਸ Florida ਦਾ ਜਿਹੜਾ ਗਵਰਨਰ ਆ, ਉਸ ਲੜਾਈ ਦੇ ਵਿੱਚ ਇਸ ਨੂੰ ਇੱਕ ਮੋਹਰਾ ਬਣਾ ਦਿੱਤਾ ਗਿਆ, ਕਿਉਂਕਿ ਇਹ ਇੱਕ ਨੰਬਰ 1 ਇਮੀਗ੍ਰੈਂਟ ਆ, ਨੰਬਰ 2 ਇਹ ਜਿਹੜਾ ਬਾਰਡਰ ਕ੍ਰਾਸ ਕਰਕੇ ਆਇਆ, ਉਹ ਜਿਹੜੀ ਚੀਜ਼ ਆ ਉਹਨੂੰ ਮੋਹਰਾ ਬਣਾ ਕੇ ਜਿਹੜੀ ਕਹਿ ਲਾ ਟਰੰਪ ਦੀ ਟੀਮ ਆ ਇਸ ਵੇਲੇ ਲੋਕਾਂ ਅੱਗੇ ਪੇਸ਼ ਕਰ ਰਹੀ ਆ ਕਿ ਜਿਹੜੇ ਵੇਖੋ ਡੈਮੋਕ੍ਰੈਟਸ ਆ ਇਹ ਮਾੜੇ ਆ, ਔਰ ਇਸ ਦਾ ਚਿਹਰਾ ਇਸ ਵੇਲੇ ਹਰ ਇੱਕ ਟੀਵੀ ਚੈਨਲ ਦੇ ਉੱਤੇ ਵਿਖਾਇਆ ਜਾ ਰਿਹਾ ਅਮਰੀਕਾ ਦੇ ਵਿੱਚ। ਮੈਂ ਇਹੋ ਗੱਲ ਤੇ ਤੁਹਾਨੂੰ ਦੱਸ ਰਿਹਾ ਨਾ ਕਿ ਸਜ਼ਾ ਹੋ ਵੀ ਸਕਦੀ ਆ, ਬਾਅਦ ਵਿੱਚ ਕਹਿਣਾ ਕਿ ਨਹੀਂ ਸਾਨੂੰ ਤੇ ਪਤਾ ਨਹੀਂ ਸੀ, ਸਾਨੂੰ ਉਹਨੇ ਆਹ ਕਿਹਾ ਸੀ, ਸਾਨੂੰ ਉਹਨੇ ਉਹ ਕਿਹਾ ਸੀ। ਮੈਂ ਇਸੇ ਲਈ ਰਿਕੁਐਸਟ ਕਰ ਰਿਹਾ ਭਗਵੰਤ ਮਾਨ ਨੂੰ ਵੀ, ਮੈਂ ਪਲੀਜ਼ ਭਗਵੰਤ ਮਾਨ ਜਿਹੜੇ ਤੁਹਾਡੇ ਚੀਫ ਮਿਨਿਸਟਰ ਸਾਹਿਬ ਨੇ ਉਹਨਾਂ ਨੂੰ ਵੀ ਕਹਿਣਾ ਕਿ ਬਾਈ ਇਸ ਫੈਮਿਲੀ ਦਾ ਹੱਥ ਫੜੋ। ਹੋਰ ਜਿਹੜੇ ਤੁਹਾਡੇ ਇੱਥੇ ਕਾਂਗਰਸੀ ਜਿੰਨੇ ਵੀ ਹੋਰ ਪਾਰਟੀਆਂ ਨੇ, ਮੈਂ ਉਹਨਾਂ ਨੂੰ ਵੀ ਰਿਕੁਐਸਟ ਕਰਦਾ, ਇਹ ਜਿਹੜੀ ਘੜੀ ਬੜੀ ਨਾਜ਼ੁਕ ਆ, ਤੁਹਾਡੇ ਦੇਸ਼ ਦਾ ਇੱਕ ਨੌਜਵਾਨ ਆ ਜਿਹੜਾ ਬਾਹਰਲੇ ਦੇਸ਼ਾਂ 'ਚ ਇਸ ਵੇਲੇ ਧੱਕੇ ਖਾ ਰਿਹਾ, ਉਹਦੇ ਖਿਲਾਫ ਵੇਖੋ ਕਿੱਡੀ ਵੱਡੀ ਸਾਜ਼ਿਸ਼ ਖੇਡੀ ਜਾ ਰਹੀ ਆ। ਆਪਾਂ ਸਟੈਪ ਅਪ ਕਰੀਏ, ਆਪਣੀਆਂ ਟੀਮਾਂ ਇੱਥੇ ਭੇਜੀਏ। ਕਿਉਂ ਨਹੀਂ ਸਾਡੇ ਪੰਜਾਬ ਤੋਂ ਕੋਈ ਇੱਥੇ ਟੀਮ ਆਉਂਦੀ ਔਰ ਉਸ ਦਾ ਸਾਥ ਦੇਵੇ? ਕਿੰਨਾ ਕਿੰਨਾ ਸੋਹਣਾ ਮੈਸੇਜ ਆਉਂਦਾ ਸਾਡੇ ਪੰਜਾਬੀਆਂ ਲਈ ਜੇ ਭਗਵੰਤ ਮਾਨ ਆਪ ਹੀ ਇੱਥੇ ਆ ਜਾਣ ਔਰ ਆ ਕੇ ਇਸ ਬੱਚੇ ਦਾ ਕੇਸ ਲੜਨ ਕਿ ਨਹੀਂ ਦੂਜੇ ਦੇਸ਼ਾਂ 'ਚ ਵੀ ਸਾਡੇ ਬੱਚੇ ਦੇ ਜੇ ਕਦੀ ਕੁਛ ਹੁੰਦਾ ਤੇ ਅਸੀਂ ਉਹਦਾ ਸਾਥ ਦੇਵਾਂਗੇ। ਪਤਾ ਨਹੀਂ ਮੈਂ ਠੀਕ ਹਾਂ ਕਿ ਮੈਂ ਗਲਤ ਹਾਂ, ਪਰ ਜੇ ਮੈਂ ਉਹਨਾਂ ਦੀ ਜਗ੍ਹਾ ਹੁੰਦਾ ਤੇ ਮੈਂ ਜ਼ਰੂਰ ਇਹ ਕਰਦਾ। ਮੈਂ ਰਿਕੁਐਸਟ ਹੀ ਕਰ ਸਕਦਾ ਕਿ ਜਿਹੜੀ ਸਰਕਾਰਾਂ ਨੇ ਸਾਡੇ ਪੰਜਾਬ ਦੀਆਂ ਜਿਹੜੀਆਂ ਸਿਆਸੀ ਪਾਰਟੀਆਂ ਨੇ ਜਾਗਣ ਔਰ ਜੇ ਇਸ ਕੇਸ ਦੇ ਵਿੱਚ ਕਿਸੇ ਵੀ ਤਰ੍ਹਾਂ ਮਦਦ ਕਰ ਸਕਦੇ ਤੇ ਪਲੀਜ਼ ਕਰਨ, ਕਿਉਂਕਿ ਇਹ ਇੱਕ ਕੇਸ ਦੀ ਗੱਲ ਨਹੀਂ ਆ, ਇਹ ਤੋਂ ਬਾਅਦ ਬਹੁਤ ਕੁਝ ਹੋਰ ਵੀ ਹੋ ਸਕਦਾ ਸਾਡੇ ਨਾਲ। ਜਿਹੜੇ ਹਿਸਾਬ ਨਾਲ ਤੁਸੀਂ ਵੇਖਿਆ ਹੋਊਗਾ ਕੋਰਟ ਰੂਮ 'ਚ ਵਿੱਚ ਉਹਨਾਂ ਨੂੰ ਪੱਗ ਵੀ ਨਹੀਂ ਬੰਨਣ ਦਿੱਤੀ, ਮਤਲਬ ਇੱਕ ਜਿਹੜਾ ਸਰਦਾਰ ਬੰਦਾ ਵਾ, ਮਤਲਬ ਇਹਦਾ ਮਤਲਬ ਅਸੀਂ ਕਿੰਨੇ ਸਾਲ ਇੱਥੇ ਅਮਰੀਕਾ ਹੋ ਗਏ ਸਿੱਖਾਂ ਨੂੰ, ਅੱਜ ਤੱਕ ਅਸੀਂ ਇੱਥੋਂ ਦੀ ਜਿਹੜੀ ਸਰਕਾਰਾਂ ਨੂੰ ਇਹ ਵੀ ਨਹੀਂ ਦੱਸ ਸਕਦੇ ਕਿ ਜਿਹੜਾ ਸਿੱਖ ਆ ਉਹ ਕੋਈ ਕ੍ਰਿਮੀਨਲ ਤੇ ਨਹੀਂ। ਉਹ ਮੁੰਡਾ ਨੌਜਵਾਨ ਕਿ ਉਹਨੂੰ ਪੱਗ ਵੀ ਨਹੀਂ ਬੰਨਣ ਦਿੱਤੀ ਕੋਰਟ ਰੂਮ ਦੇ ਵਿੱਚ। ਕਿੰਨੇ ਅਸੀਂ ਮਤਲਬ ਕਿੰਨੇ ਕੁ ਤੁਸੀਂ ਅਸੀਂ ਆਪਣੇ ਨੂੰ ਬਹੁਤ ਤਕੜੇ ਕਹਿੰਦੇ ਆ ਕਿ ਅਮਰੀਕਾ ਸਾਡੇ ਆਹ ਆ, ਉਹ ਆ, ਪਰ ਉਸ ਗੱਲ ਤੋਂ ਪਤਾ ਲੱਗ ਗਿਆ ਕਿ ਤੁਸੀਂ ਇਹਨਾਂ ਨੂੰ ਅਜੇ ਤੱਕ ਆਪਣੇ ਧਰਮ ਬਾਰੇ ਇੰਨਾ ਵੀ ਨਹੀਂ ਦੱਸ ਸਕੇ ਕਿ ਸਾਡੇ ਜਿਹੜੇ ਧਰਮ ਦੇ ਵਿੱਚ ਆਹ ਜਿਹੜੀ ਪੱਗ ਦੀ ਅਹਿਮੀਅਤ ਕੀ ਆ। ਮਤਲਬ ਕਿ ਮੈਂ ਸੱਚੀ ਦੱਸ ਰਿਹਾ ਨਵਰੀਤ, ਬੜਾ ਡਿਸਅਪੁਆਇੰਟਿੰਗ ਆ ਜੋ ਕੁਝ ਇਸ ਵੇਲੇ ਅਮਰੀਕਾ ਦੇ ਵਿੱਚ ਹੋ ਰਿਹਾ। ਔਰ ਬਹੁਤ ਜ਼ਰੂਰੀ ਆ ਕਿ ਸਾਨੂੰ ਜਥੇਬੰਦ ਹੋਈਏ, ਇਕੱਠੇ ਹੋਈਏ ਔਰ ਇਸ ਜਿਹੜੀ ਇਹ ਕੇਸ ਆ ਇਹਦੇ ਵੱਲ ਇੱਕ ਇਕੱਠੇ ਹੋ ਕੇ ਇਸ ਨੂੰ ਲੜਨ ਦੀ ਕੋਸ਼ਿਸ਼ ਕਰੀਏ ਔਰ ਉਸ ਨੌਜਵਾਨ ਨੂੰ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰੀਏ।
ਜੀ, ਤਾਂ ਬਿਲਕੁਲ, ਹਾਲਾਂਕਿ ਇਹ ਕੇਸ ਹੀ ਇਹੋ ਜਿਹਾ ਹੈ, ਇੱਕ ਦਲੀਲ ਇੱਧਰਲੇ ਪਾਸਿਓਂ ਮਨ ਚ ਆਉਂਦੀ ਹੈ ਤਾਂ ਦੂਜੀ ਦਲੀਲ ਦੂਜੇ ਪਾਸਿਓਂ ਮਨ ਚ ਆ ਜਾਂਦੀ ਹੈ, ਪਰ ਠੀਕ ਹੈ, ਇਹਦੇ ਤੇ ਘੱਟੋ ਘੱਟ ਅਗਲੇ ਨੂੰ ਪੱਖ ਪੇਸ਼ ਕਰਨ ਦਾ ਮੌਕਾ ਤਾਂ ਜ਼ਰੂਰ ਹਰ ਇੱਕ ਕਿਸੇ ਨੂੰ ਮਿਲਣਾ ਚਾਹੀਦਾ ਤੇ ਉਹਦਾ ਉਹਨੂੰ ਅਧਿਕਾਰ ਵੀ ਆ, ਤੇ ਉਹਦੇ ਲਈ ਜੇ ਕਮਿਊਨਿਟੀ ਕੁਛ ਕਰ ਸਕਦੀ ਆ ਇੱਕ ਚੰਗੇ ਵਕੀਲ ਦਾ ਰੇਂਜ, ਤਾਂ ਮੈਨੂੰ ਨਹੀਂ ਲੱਗਦਾ ਇਹਦੇ 'ਚ ਕੋਈ ਬੁਰਾਈ ਹੈ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ, ਬਹੁਤ ਬਹੁਤ ਤੁਹਾਡਾ ਸ਼ੁਕਰੀਆ।
ਬਹੁਤ ਧੰਨਵਾਦ, thank you Naveen, thank you.